ਲਾਗੈ।
ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ, ਜਾ ਕੀ ਪ੍ਰਭ ਆਗੈ ਅਰਦਾਸ। ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜੂਨ ਦਾ ਮਹੀਨਾ ਆਉਂਦਾ ਤੇ ਆਮ ਕਰਕੇ ਬੱਚਿਆਂ ਨੂੰ ਸਕੂਲਾਂ ਕਾਲਜਾਂ ਦੇ ਵਿੱਚ ਛੁੱਟੀਆਂ ਹੁੰਦੀਆਂ, ਤੇ ਇੱਕ ਸਾਡਾ ਕਲਚਰ ਜਿਹੜਾ ਹੁਣ ਬਦਲ ਗਿਆ, ਬੱਚੇ ਵੀ ਤੇ ਮਾਤਾ ਪਿਤਾ ਵੀ ਟੂਰ ਕਰਨ ਲਈ ਕੋਈ ਪਹਾੜਾਂ 'ਚ ਚਲਿਆ ਜਾਂਦਾ, ਕੋਈ ਹੋਰ ਸਥਾਨਾਂ ਤੇ ਚਲਿਆ ਜਾਂਦਾ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਾਲ ਤੋਂ ਇਹ ਯਤਨ ਕੀਤਾ ਕਿ ਜਿਹੜੇ ਸਕੂਲ ਕਾਲਜ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇਹ ਸਾਰੇ ਵਿਦਿਆਰਥੀ ਇੱਕ ਇੱਕ ਦਿਨ ਦੀ ਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸੇਵਾ ਨਿਭਾਉਣ। ਉਹ ਕਿਹੜੀ ਸੇਵਾ ਆ? ਜਿਸ ਵੇਲੇ ਸੰਗਤਾਂ ਐਂਟਰ ਕਰਦੀਆਂ, ਉੱਥੇ ਤਖਤੀਆਂ ਲੈ ਕੇ ਖੜੇ ਆ ਵੀ ਕੋਈ ਤੰਬਾਕੂ ਆਦਿ ਜਾਂ ਕੋਈ ਹੋਰ ਚੀਜ਼ ਨਾਲ ਲੈ ਕੇ ਅੰਦਰ ਨਾ ਜਾਇਆ ਜਾਵੇ। ਫਿਰ ਪਰਿਕਰਮਾ ਦੇ ਵਿੱਚ ਘੱਟ ਤੋਂ ਘੱਟ ਮੋਬਾਈਲ ਦੀ ਵਰਤੋਂ ਨਾ ਕੀਤੀ ਜਾਵੇ। ਇਸੇ ਤਹਿਤ ਸਰੋਵਰ ਦੇ ਉੱਤੇ, ਲੰਗਰਾਂ ਦੇ ਵਿੱਚ ਤੇ ਪਰਿਕਰਮਾ ਦੇ ਵਿੱਚ ਇਹ ਵਿਦਿਆਰਥੀ ਜਿਹੜੇ ਆ ਉਹ ਸਾਰੇ ਸੇਵਾ ਕਰਦੇ ਆ। ਤੇ ਜਿੱਥੇ ਆਪਣਾ ਸੁਭਾਗਾ ਸਮਾਂ ਗੁਰੂ ਚਰਨਾਂ 'ਚ ਨਿਛਾਵਰ ਕਰਦੇ ਆ, ਉਥੇ ਇੱਕ ਵੱਖਰੀ ਜਿਹੜੀ ਸੋਚ ਉਹ ਗੁਰੂ ਰਾਮਦਾਸ ਦੇ ਪਾਤਸ਼ਾਹ ਦੇ ਦਰ ਤੋਂ ਲੈ ਕੇ ਜਾਂਦੇ ਆ। ਨਾਮ ਜਪਣ ਦੀ ਵਿਧੀ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ ਤੇ ਜਿੰਨੀ ਪਰਿਕਰਮਾ ਸਾਰੀ ਮਹਾਨ ਸ਼ਹੀਦਾਂ ਦੇ ਸਿਰਾਂ ਦੇ ਇੱਕ ਇੱਕ ਪੱਥਰ ਥੱਲੇ ਪਤਾ ਨਹੀਂ ਕਿੰਨੀਆਂ ਕਿੰਨੀਆਂ ਸ਼ਹੀਦੀਆਂ ਹੋਈਆਂ। ਸੋ ਪ੍ਰਿੰਸੀਪਲ ਸਾਹਿਬਾਨ, ਗੁਰੂ ਨਾਨਕ ਖਾਲਸਾ ਕਾਲਜ ਡਰੋਲੀ ਤੇ ਇਹਨਾਂ ਦਾ ਸਾਰਾ ਸਮੁੱਚਾ ਸਟਾਫ, ਸਾਰੇ ਨੂੰ ਵਧਾਈ ਦਿੰਦਾ ਕਿ ਹਰ ਸਾਲ ਦੀ ਤਰ੍ਹਾਂ ਇੱਕ ਇੱਕ ਦਿਨ ਲਈ ਆਪਣੀ ਸੇਵਾ ਨਿਭਾਉਂਦੇ ਆ। ਕਾਮਨਾ ਵੀ ਕਰਦਾ ਕਿ ਬੱਚੇ ਬਾਣੀ ਤੇ ਬਾਣੇ ਦੇ ਧਾਰਨੀ ਬਣਨ, ਗੁਰੂ ਸਾਹਿਬ ਦੀਆਂ ਅਸੀਸਾਂ ਪ੍ਰਾਪਤ ਕਰਨ, ਸਦਾ ਸੱਚ ਦੇ ਮਾਰਗ ਤੇ ਚੱਲਣ, ਸੱਚੀ ਸੁੱਚੀ ਧਰਮ ਦੀ ਕਿਰਤ ਕਰਨ ਤੇ ਸਤਿਗੁਰੂ ਜੀ ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਮਹਾਨ ਤਰੱਕੀਆਂ, ਉਪਲਬਧੀਆਂ ਵੀ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਗੈ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ, ਜਾ ਕੀ ਪ੍ਰਭ ਆਗੈ ਅਰਦਾਸ। ਤਾਪ ਨਿਵਾਰਨ ਹਾਰਾ, ਦੁਖ ਮੰਦਾ ਸੁਖ ਰਾਸ, ਕੀਨੀ ਤਾਪ ਨਿਵਾਰਨ ਹਾਰਾ, ਦੁਖ ਮੰਦਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜੂਨ ਦਾ ਮਹੀਨਾ ਆਉਂਦਾ ਤੇ ਆਮ ਕਰਕੇ ਬੱਚਿਆਂ ਨੂੰ ਸਕੂਲਾਂ ਕਾਲਜਾਂ ਦੇ ਵਿੱਚ ਛੁੱਟੀਆਂ ਹੁੰਦੀਆਂ, ਤੇ ਇੱਕ ਸਾਡਾ ਕਲਚਰ ਜਿਹੜਾ ਹੁਣ ਬਦਲ ਗਿਆ, ਬੱਚੇ ਵੀ ਤੇ ਮਾਤਾ ਪਿਤਾ ਵੀ ਟੂਰ ਕਰਨ ਲਈ ਕੋਈ ਪਹਾੜਾਂ 'ਚ ਚਲਿਆ ਜਾਂਦਾ, ਕੋਈ ਹੋਰ ਸਥਾਨਾਂ ਤੇ ਚਲਿਆ ਜਾਂਦਾ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਾਲ ਤੋਂ ਇਹ ਯਤਨ ਕੀਤਾ ਕਿ ਜਿਹੜੇ ਸਕੂਲ ਕਾਲਜ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇਹ ਸਾਰੇ ਵਿਦਿਆਰਥੀ ਇੱਕ ਇੱਕ ਦਿਨ ਦੀ ਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸੇਵਾ ਨਿਭਾਉਣ। ਉਹ ਕਿਹੜੀ ਸੇਵਾ ਆ? ਜਿਸ ਵੇਲੇ ਸੰਗਤਾਂ ਐਂਟਰ ਕਰਦੀਆਂ, ਉੱਥੇ ਤਖਤੀਆਂ ਲੈ ਕੇ ਖੜੇ ਆ ਵੀ ਕੋਈ ਤੰਬਾਕੂ ਆਦਿ ਜਾਂ ਕੋਈ ਹੋਰ ਚੀਜ਼ ਨਾਲ ਲੈ ਕੇ ਅੰਦਰ ਨਾ ਜਾਇਆ ਜਾਵੇ। ਫਿਰ ਪਰਿਕਰਮਾ ਦੇ ਵਿੱਚ ਘੱਟ ਤੋਂ ਘੱਟ ਮੋਬਾਈਲ ਦੀ ਵਰਤੋਂ ਨਾ ਕੀਤੀ ਜਾਵੇ।
ਇਸੇ ਤਹਿਤ ਸਰੋਵਰ ਦੇ ਉੱਤੇ ਲੰਗਰਾਂ ਦੇ ਵਿੱਚ ਤੇ ਪਰਕਰਮਾਂ ਦੇ ਵਿੱਚ ਇਹ ਵਿਦਿਆਰਥੀ ਜਿਹੜੇ ਆ ਉਹ ਸਾਰੇ ਸੇਵਾ ਕਰਦੇ ਆ। ਤੇ ਜਿੱਥੇ ਆਪਣਾ ਸੁਭਾਗਾ ਸਮਾਂ ਗੁਰੂ ਚਰਨਾਂ 'ਚ ਨਿਛਾਵਰ ਕਰਦੇ ਆ, ਉਥੇ ਇੱਕ ਵੱਖਰੀ ਜਿਹੜੀ ਸੋਚ ਉਹ ਗੁਰੂ ਰਾਮਦਾਸ ਦੇ ਪਾਤਸ਼ਾਹ ਦੇ ਦਰ ਤੋਂ ਲੈ ਕੇ ਜਾਂਦੇ ਆ। ਨਾਮ ਜਪਣ ਦੀ ਵਿਧੀ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ ਤੇ ਜਿੰਨੀ ਪਰਿਕਰਮਾ ਸਾਰੀ ਮਹਾਨ ਸ਼ਹੀਦਾਂ ਦੇ ਸਿਰਾਂ ਦੇ ਇੱਕ ਇੱਕ ਪੱਥਰ ਥੱਲੇ ਪਤਾ ਨਹੀਂ ਕਿੰਨੀਆਂ ਕਿੰਨੀਆਂ ਸ਼ਹੀਦੀਆਂ ਹੋਈਆਂ। ਸੋ ਪ੍ਰਿੰਸੀਪਲ ਸਾਹਿਬਾਨ ਗੁਰੂ ਨਾਨਕ ਖਾਲਸਾ ਕਾਲਜ ਡਰੋਲੀ ਤੇ ਇਹਨਾਂ ਦਾ ਸਾਰਾ ਸਮੁੱਚਾ ਸਟਾਫ, ਸਾਰੇ ਨੂੰ ਵਧਾਈ ਦਿੰਦਾ ਕਿ ਹਰ ਸਾਲ ਦੀ ਤਰ੍ਹਾਂ ਇੱਕ ਇੱਕ ਦਿਨ ਲਈ ਆਪਣੀ ਸੇਵਾ ਨਿਭਾਉਂਦੇ ਆ। ਕਾਮਨਾ ਵੀ ਕਰਦਾ ਕਿ ਬੱਚੇ ਬਾਣੀ ਤੇ ਬਾਣੇ ਦੇ ਧਾਰਨੀ ਬਣਨ, ਗੁਰੂ ਸਾਹਿਬ ਦੀਆਂ ਅਸੀਸਾਂ ਪ੍ਰਾਪਤ ਕਰਨ, ਸਦਾ ਸੱਚ ਦੇ ਮਾਰਗ ਤੇ ਚੱਲਣ, ਸੱਚੀ ਸੁੱਚੀ ਧਰਮ ਦੀ ਕਿਰਤ ਕਰਨ ਤੇ ਸਤਿਗੁਰੂ ਜੀ ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਮਹਾਨ ਤਰੱਕੀਆਂ, ਉਪਲਬਧੀਆਂ ਵੀ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।